ਬਾਪ ਦੇ ਜਵਾਈ ਨੀ ਬੜੇ ਖੱਟੇ, ਨਿਆਰੀ ਪਹੁੰਚੀ ਨੀ ਖੱਟੀ ਪਹੁੰਚੀ, ਮੇਰੀ ਮਾਸੀ ਦੇ ਜਵਾਈ ਨੀ ਬੜੇ ਸ਼ੌਂਕੀ, ਮੇਰੀ ਮਾਸੀ ਦੇ ਜਵਾਈ ਨੀ ਬੜੇ ਸ਼ੌਂਕੀ, ਮੇਰੀ ਮਾਸੀ ਦੇ ਜਵਾਈ ਨੀ ਬੜੇ।
ਮੇਰੀ ਕਿੱਦੀ ਕਰੀ ਜਾਂਦੇ
ਦੂਰੀ ਰਿਸ਼ਤੇਦਾਰੀ ਆ।
ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ
ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।
ਬੋਲੋ ਦਾਦਕਿਓ ਕੀ
ਕੀ ਤੁਹਾਨੂੰ ਲੈ ਕੇ ਚੋਰ, ਬੋਲੋ ਦਾਦਕਿਓ ਕੀ ਤੁਹਾਨੂੰ ਲੈ ਕੇ ਚੋਰ, ਕੀ ਤੁਹਾਨੂੰ ਲੈ ਕੇ ਚੋਰ, ਬੋਲੋ ਦਾਦਕਿਓ।
ਬੋਲੋ ਦਾਦਕਿਓ
ਦਿਓ ਖੋਲੋ ਨੀ ਕਾਲੀ ਗੋਦੜੀ, ਦਾਦਕਿਆਂ ਨੂੰ ਬੰਦ ਕਰ ਦਿਓ।
ਚਾਚੀ ਭੱਜ ਕੇ ਅੰਦਰ ਵੜ ਗਈ, ਭੂਆ ਕੋਠੇ ਉੱਤੇ ਚੜ ਗਈ, ਭੈਣਾਂ ਦੀ ਕਿਆ ਬਾਤ ਨੀ ਵਿਚੋਲਣ ਨੂੰ ਨਚਾ ਲਓ, ਨੱਚੂਗੀ
ਸਾਰੀ ਰਾਤ ਨੀ ਵਿਚੋਲਣ ਨੂੰ ਨਚਾ ਲਓ, ਸਾਰੀ ਰਾਤ।
ਨੱਚੂਗੀ ਨੀ ਵਿਚੋਲਣ ਨੂੰ ਨਚਾ ਲਓ, ਨੱਚੂਗੀ ਸਾਰੀ ਰਾਤ, ਨੀ ਵਿਚੋਲਣ ਨੂੰ ਨਚਾ ਲਓ, ਨੱਚੂਗੀ ਸਾਰੀ ਰਾਤ, ਵਿਚੋਲਣ ਨੂੰ ਨਚਾ ਲਓ, ਨੱਚੂਗੀ ਸਾਰੀ ਰਾਤ।
ਖਿੱਚਾ।
ਪਰਨਣੀ ਭਾਬੀ ਦਿਓਰ ਬਿਨਾ,
ਦਿਓਰ ਬਿਨਾ ਨੀ ਸਰਨਾ ਨੀ ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ
ਨੀ ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ ਨੀ ਭਾਬੀ ਦਿਓਰ ਬਿਨਾ। ਨਾ ਝੜਕੀ ਭਰਜਾਈਣ ਦਿਓਰ ਕੁਵਾਰੇ ਨੂੰ, ਨਾ ਝੜਕੀ ਭਰਜਾਈ ਦਿਓਰ ਕੁਵਾਰੇ ਨੂੰ, ਨਾ ਝੜਕੀ।
ਫੁੱਲਾਂ ਦੇ ਥੱਲੇ ਥੱਲੇ ਅੱਜ ਤੇਰੀ ਵੀ ਵਿਚੋਲਣੇ,
ਬੱਲੇ ਬੱਲੇ, ਅੱਜ ਤੇਰੀ ਵੀ ਵਿਚੋਲਣੇ, ਬੱਲੇ ਬੱਲੇ।
ਹਾਂ, ਬੱਲੇ ਬੱਲੇ। ਵਿਚੋਲਨ ਦੀ ਬੋਲੀ ਤਾਂ ਬਣਦੀ ਹੈ।
ਵੇ ਮੈਂ ਦਿਉਰਾ ਤੇਰੇ ਕੁੜਤਾ ਧੋ ਦਿਆਂ, ਜੰਨ ਦਾ ਬਣਾ ਦਿਆਂ ਜਾਨੀ, ਵੇ ਪਿੰਡ ਦੇ ਮੁੰਡਿਆਂ ਨਾਲ ਬਹਿ ਕੇ ਖਾ ਲਈ, ਜੂ ਨਾ ਟੱਪੀ ਬਗਾਨੀ, ਜੀਵੇ ਜਿੰਦ ਮੇਰੀ ਹੋਈ ਨਾ ਕਿਸੇ ਦਾ ਸਾਨੀ, ਜੀਵੇ ਜਿੰਦ ਮੇਰੀ ਹੋਈ ਨਾ ਕਿਸੇ ਦਾ ਸਾਨੀ, ਜੀਵੇ ਜਿੰਦ ਮੇਰੀ ਹੋਈ ਨਾ ਕਿਸੇ ਦਾ।
ਮਾੜਾ ਮੋਟਾ ਭਾਰ ਘੱਟ ਜੂਗਾ ਸੱਚ ਦਾ। ਭਾਈ ਦੀ ਕਿਤੇ ਭਾਈ ਦੀ
ਲੰਮੀ ਹੋਵਾਂ ਤਾਂ ਬੋਲੀ ਪਾਵਾਂ ਲਲਕਾਰ ਕੇ,
ਮਾਦਰੀ ਦੀ ਰਹਿ ਗਈ ਬੋਲੀ ਪੈਂਦੀ ਨੀ ਸਵਾਰ ਕੇ,
ਮਾਧੁਰੀ ਦੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ।
ਮੇਰੀ ਨਜ਼ਰੀ ਦੀ ਨਾਰ ਪਤਾਸਾ, ਲੰਮੀ ਨੀ ਕੀ ਮੁੰਨੀ ਕੱਟਣੀ।
ਲੰਮੀ ਨੇ ਤਾਂ ਬੇਰ ਤੋੜ ਲੈ, ਤੇਰੀ ਮਾਧੁਰੀ ਖੜੀ ਪਛਤਾਵੇ, ਲੰਮੀ ਨੇ ਤਾਂ ਬੇਰ ਤੋੜ ਲੈ, ਤੇਰੀ ਮਾਧੁਰੀ ਖੜੀ ਪਛਤਾਵੇ।
ਆਵੇ।
ਜੋਗਾ ਜੋਗਾ ਕਰਦੀ ਏ ਕੁੜੀਏ, ਜੋਗੇ ਸੇ ਕਿਆ ਹੋਗਾ, ਨੀ ਝੂਠ ਝੂਠ ਕੇ ਵੀ ਤੜਾਲੀ ਨਾਲੇ ਤੜਾਲੀ, ਕੋਣੀ ਨੀ ਕਦ ਤੇਰਾ ਵਧਿਆ ਹੀ ਨੀ, ਤੂੰ ਬਾਣੀ ਦੀ
ਬੌਣੀ ਨੀ ਕਦ ਤੇਰਾ ਵਧਿਆ ਨੀ, ਤੂੰ ਬਾਣੀ ਦੀ ਬੌਣੀ ਨੀ ਕਦ ਤੇਰਾ
ਨੀ ਤੂੰ ਬੋਣੀ ਦੀ ਬੋਣੀ।
ਸਾਡੀ ਨਾਨਕੀ ਨਾਰ ਲੰਗੀ ਦੀ ਕੀ ਥੰਮੀ ਮਦਰੀ ਜੀ ਨਾਰ ਪਤਾਸਾ।
ਅੰਮੀ ਦੀ ਕੀ ਮੀ ਕੱਟਣੀ ਨੀ ਮਦਰੀ ਦੀ ਨਾਰ ਪਤਾਸਾ।
ਲੰਮੀ ਏ ਨੀ ਲੰਜੀਏ ਲੰਮੀ ਵੱਧ ਗਈ ਖਜੂਰ ਵਾਂਗੂ, ਹੱਥ ਲਾਇਆ ਤੇ ਤਪ ਗਈ ਤੰਦੂਰ ਵਾਂਗੂ, ਹੱਥ ਲਾਇਆ ਤੇ ਤਪ ਗਈ ਤੰਦੂਰ ਵਾਂਗੂ।
ਨਾਨਕਿਆਂ ਦੀਆਂ ਕੁੜੀਆਂ ਲੰਮੀਆਂ ਨੀ, ਦਾਦਕਿਆਂ ਦੀ ਕੁੜੀਆਂ ਛੋਟੀਆਂ ਨੀ,
ਮੂੰਹ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੀ, ਉਹ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੀ, ਮੂੰਹੋਂ ਮਿੱਠੀਆਂ ਦਿਲਾਂ। ਨਾਨਕਿਆਂ ਦੀਆਂ ਕੁੜੀਆਂ ਤਾਂ ਸੋਹਣੀਆਂ ਸੁਨੱਖੀਆਂ, ਦਾਦਕਿਆਂ ਦੀਆਂ ਕੁੜੀਆਂ ਸੁੰਨੀਆਂ ਨੀ, ਜਿਵੇਂ ਵਾੜੇ ਵਿੱਚ ਭੇਡਾਂ ਮੁੰਨੀਆਂ ਨੀ, ਜਿਵੇਂ ਵਾੜੇ ਵਿੱਚ ਭੇਡਾਂ ਮੁੰਨੀਆਂ ਨੀ, ਜਿਵੇਂ ਵਾੜੇ ਵਿੱਚ ਭੇਡਾਂ ਮੁੰਨੀਆਂ ਨੀ।
ਮੈਨੂੰ ਚਾਅ ਜਿਵੇਂ ਕਿ ਆਇਆ ਰੱਖੜੀ ਦਾ ਵੇਲਾ, ਮੈਨੂੰ ਚਾਅ ਜਿਵੇਂ ਜਿਵੇਂ ਚੂੜੀ ਦੇ ਛੱਲੇ ਨਾਲ ਖੇਡ ਕੁੜੀ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ
ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ। ਮੈਨੂੰ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਨੀ ਸੁਨੱਖੀਏ ਭੈਣਾਂ ਭੈਣਾਂ
ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ,
ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ।
ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ
ਪੂੜੀ, ਆਪਾਂ ਦੋਵੇਂ ਨੱਚੀਏ
ਚਾਚੇ ਆਪਾਂ ਦੋਵੇਂ ਨੱਚੀਏ,
ਚਾਚੇ ਦੀ ਕੁੜੀ,
ਤਾਏ ਚਾਚੇ ਦੀ ਕੁੜੀ।
ਹਾਂਜੀ ਬਾਈ, ਹਾਂਜੀ ਆਏ ਜੀ ਆਏ।
ਗੋਡੇ ਚਾਅ ਫੌਜੀ ਦੀ ਮੰਮੀ ਨੂੰ, ਗੋਡੇ ਗੋਡੇ ਚਾਅ ਫੌਜੀ ਦੀ ਮੰਮੀ ਨੂੰ, ਗੋਡੇ
ਲਵਲੀ ਜੀ ਲਵਲੀ ਦੇ ਪਰ ਦੂਜੇ ਜੱਟ ਵੜਦਾ।
ਸੂਆ ਸਲਾਈ ਸੂਆ ਸਲਾਈ ਦੀਆਂ ਲੱਗੀਆਂ ਲੜਾਈਆਂ, ਸੂਆ ਸਲਾਈ ਦੀਆਂ ਲੱਗੀਆਂ ਲੜਾਈਆਂ, ਪੈ ਗਿਆ ਫੌਜ ਨੂੰ ਘੇਰਾ, ਠੰਡੀ ਬਰਫ਼ ਤੇ ਪੈਰ ਨਾ ਲੱਗਦਾ, ਠੰਡੀ ਬਰਫ਼ ਤੇ ਪੈਰ ਨਾ ਲੱਗਦਾ, ਲਾਵਾਂ ਯਤਨ ਬਥੇਰਾ, ਵਿੱਚ ਤੇ ਔਰ ਵਿੱਚ ਫਿਰਦੇ
ਵਿੱਚ ਭਰਜਾਈਆਂ ਦੇ ਬੋਲ ਕਲੇਰੀ ਬੋਲ, ਅਹੀਂ ਕਹਿੰਦਾ ਹੁਣ ਹੋਰ ਕੀ ਆ ਹੁਣ।
ਪਰਦੇਸਾਂ ਦੇ ਵਿੱਚ ਪਰਦੇਸਾਂ ਦੇ।
ਇੱਕ ਚਾਹ ਦੀ ਪੁੜੀ, ਇੱਕ ਖੰਡ ਦੀ ਪੁੜੀ, ਆਪਾਂ ਦੋਵੇਂ ਨੱਚੀਏ ਤਾਏ
ਜੇ ਚਾਚੇ ਦੀ ਕੁੜੀ ਆਪਾਂ ਦੋਨੇ ਨੱਚੀਏ, ਤਾਏ ਚਾਚੇ ਦੀ ਕੁੜੀ ਜਰਾਕੇ ਤਾਏ ਚਾਚੇ ਦੀ ਕੁੜੀ ਡਾਈ ਜਾਂਦੀਆਂ।
ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ, ਆਪਾਂ ਦੋਨੇ ਨੱਚੀਏ, ਮਾਮੇ ਭੂਆ ਦੀ ਕੁੜੀ, ਆਪਾਂ ਦੋਨੇ ਨੱਚੀਏ, ਭੂਆ ਦੀ ਕੁੜੀ।
ਏ ਮਾਮੇ
ਅੱਛਾ, ਵੀਰਪਾਲ ਦੀ ਆ।
ਸੂਆ ਸਲਾਈ ਦੀਆਂ ਲੱਗੀਆਂ ਲੜਾਈਆਂ, ਪੈ ਗਿਆ ਫੌਜ ਨੂੰ ਘੇਰਾ, ਵੀ ਠੰਡੀ ਬਰਫ਼ ਤੇ ਪੈਰ ਨਾ ਲੱਗਦਾ। ਲਾਵਾਂ ਜਤਨ ਬਥੇਰਾ ਵਿੱਚ ਪਰਦੇਸਾਂ ਦੇ, ਕੌਣ ਵੀਰ ਜੀ ਤੇਰਾ ਵਿੱਚ ਪਰਦੇਸਾਂ
ਦੇਸਾਂ ਦੇ, ਵੀਰ ਜੀ ਤੇਰਾ ਵਿੱਚ ਪਰਦੇਸਾਂ ਦੇ।
ਸਤਿਗੁਰ ਭੈਣੇ ਮੇਰਾ ਵਿੱਚ ਪਰਦੇਸਾਂ ਦੇ, ਸਤਿਗੁਰ ਭੈਣੇ
ਤੇਰਾ ਵਿੱਚ ਪਰਦੇਸਾਂ ਦੇ।
ਸਤਿਗੁਰ ਭੈਣੇ ਮੇਰਾ ਨੀ। ਵਿਆਹ ਵਾਲਾ ਮੁੰਡਾ ਕਿੱਥੇ ਆ?
ਕਿੱਦੋਂ ਨਾਲ ਗੱਲ ਕਰਦਾ ਉਹ?
ਗੱਦੋ ਨਾਲ ਗੱਲ ਕਰਦਾ।
ਨਾ ਲੈ, ਕਿਹੜੇ ਵੇਲਿਆਂ ਦਾ ਨਹਾਤਾ ਹੋਇਆ।
ਕਿੱਦੋਂ ਨਾਲ ਗੱਲ?
ਵਿਆਹ ਵਾਲਾ ਮੁੰਡਾ ਥੱਲੇ ਆ ਓਏ, ਬਹੁਤ ਪੀਲੀ ਹੁਣ।
ਰੁੱਸ ਤਾਂ ਨਹੀਂ ਗਈ ਕਿਤੇ ਅੱਜ?
ਥੱਲੇ ਓਏ, ਥੱਲੇ ਓਏ।
ਹੁਣ ਮਨਾਉਣ ਤੇ ਲੱਗਿਆ ਹੋਵੇ।
ਕਰੀ ਜਾਂਦਾ ਕੱਲ ਲਈ ਮੰਨ।